ਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਜੋਗਿੰਦਰ ਸਿੰਘ ਵੜਿੰਗ ਤੇ ਟਾਈਮ ਕਾਫੀ ਹੋ ਗਿਆ ਵੀਡੀਓ ਪਾਉਣ ਦੇ ਵਿੱਚ, ਕਿਉਂਕਿ ਇਕੱਲੇ ਬੰਦੇ ਨੂੰ ਥੋੜ੍ਹਾ ਜਿਹਾ ਬਾਈ ਵਕਤ ਲੱਗ ਜਾਂਦਾ, ਬਿਜੀ ਹੁੰਦਾ ਬੰਦਾ, ਬਾਹਲਾ ਪੁੱਜ ਕੇ ਜ਼ਿਆਦਾ ਬਿਜੀ ਹੋ ਗਏ ਸੀ ਆਪਾਂ, ਇਕੱਲੇ ਸੀਗੇ। ਕਿਉਂਕਿ ਤੁਹਾਨੂੰ ਦਿਖਾ ਦਈਏ ਵੀ ਆਪਾਂ ਪਹਿਲੀ ਵਾਰ ਆਹ ਜਿਹੜਾ ਜੀਰੀ ਲਾਈ ਆ ਆਪਾਂ, ਬਾਸਮਤੀ ਲਾਈ ਆ ਸਤਾਰਾਂ ਅਠਾਰਾਂ। ਤੇ ਪਹਿਲਾਂ ਤਾਂ ਆਪਣਾ ਵੀ ਜਾਣੀ ਕਾਰੋਬਾਰ ਹੋਰ ਸੀਗਾ ਤੇ ਹੁਣ ਜਾਣੀ ਆਪਣਾ ਖੇਤੀ ਵੱਲ ਇੱਕ ਰੁਝਾਨ ਹੋਇਆ ਵੀ ਯਾਰ ਆਪਣੇ ਜਿਹੜੇ ਦਾਦੇ ਪੜਦਾਦਿਆਂ ਦੀ ਜਾਇਦਾਦ ਆ ਹਨਾ, ਤਾਂ ਜੱਟ ਦੇ ਮੁੰਡੇ ਨੂੰ ਤਾਂ ਅਖੀਰ ਨੂੰ ਜ਼ਮੀਨ ਦਾ ਮਤਲਬ ਵਾਹੁਣਾ ਬੀਜਣਾ ਇਹੀ ਜੋ ਮਰਜ਼ੀ ਕਰੀ ਚੱਲੀਏ। ਚਲੋ ਜੇ ਕੋਈ ਨੌਕਰੀ ਵਗੈਰਾ ਪਰਮਾਤਮਾ ਕਿਸੇ ਨੂੰ ਦਿੰਦਾ, ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਤਾਂ ਉਹ ਵਧੀਆ ਗੱਲ ਆ, ਨਹੀਂ ਆਪਾਂ ਨੂੰ ਤਾਂ ਬਾਈ ਖੇਤੀਬਾੜੀ ਕਰਨੀ ਪੈਣੀ ਆ। ਤੇ ਬਾਕੀ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ, ਤੇ ਕਿਉਂਕਿ ਥੋੜ੍ਹਾ ਜਿਹਾ ਆਉਣਾ ਵੀ ਜਿਵੇਂ ਹੁਣ ਆਪਾਂ ਨਵੀਂ ਲਾਈ ਸੀ, ਜੇ ਇਹਨੂੰ ਮੰਨ ਲਓ ਅੱਧੀ ਅੱਧੀ ਬੋਰੀ ਆਪਾਂ ਪਾਈ ਆ ਯੂਰੀਆ ਦੀ ਪਾਈ ਆ ਹਜੇ, ਤੇ ਮਾੜਾ ਮੋਟਾ ਹਜੇ ਥੋੜ੍ਹਾ ਬਹੁਤਾ ਲਟਰਮ ਪਟਰਮ ਸਿੱਟਿਆ, ਬਾਹਲਾ ਨਹੀਂ। ਤੇ ਬਾਕੀ ਤੁਸੀਂ ਸਾਰਿਆਂ ਦੀ ਤੁਹਾਡੀ ਸਪੋਰਟ ਚਾਹੀਦੀ ਆ। ਵਾਹਿਗੁਰੂ ਅੱਗੇ, ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਓ, ਸੱਚੇ ਪਾਤਸ਼ਾਹ ਜਿੰਨੇ ਵੀ ਕੁੱਲ ਜਾਨ ਜੀਵ ਜੰਤੂ ਆ ਤੇ ਜੋ ਕਿਸਾਨ ਆ, ਜੋ ਵੀ ਇਸ ਧਰਤੀ ਦੇ ਉੱਤੇ ਆਪਦੇ ਢਿੱਡ ਲਈ ਕਰਦਾ, ਤਾਂ ਉਹਦਾ ਹਰ ਇੱਕ ਦਾ ਜਾਣੀ ਭਲਾ ਮੰਗੇ ਜੇ ਤੇ ਆਪਣੇ ਵੀਰ ਲਈ, ਕਿਉਂਕਿ ਪਹਿਲੀ ਵਾਰ ਆਪਾਂ ਕੀਤਾ ਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਐਂ ਆ ਵੀ ਆਪਾਂ ਨੂੰ ਤੁਹਾਡੇ ਵਰਗੇ ਵੀਰਾਂ ਦੀ, ਕਿਉਂਕਿ ਪਰਮਾਤਮਾ ਵੀ ਆਪਣੇ ਭਰਾਵਾਂ 'ਚ ਹੀ ਵਸਦਾ। ਤੇ ਬਾਕੀ ਆਪਾਂ ਕੀ ਨਾ ਤੁਹਾਨੂੰ ਵੀਡੀਓ ਲਾਜ਼ਮੀ ਪਾਇਆ ਕਰਾਂਗੇ। ਬਾਕੀ ਐਂ ਗੱਲ ਆ ਬਾਈ, ਹੁਣ ਆਪਣਾ ਇਹ ਜਿਹੜਾ ਹੈਗਾ ਨਾ, ਇਹ ਕਿਹੜਾ ਵੀ ਆਪਾਂ ਮੋਟਰ ਤੇ ਆ ਕਿਵੇਂ ਆ, ਤੇ ਖੂਹ ਹਜੇ ਸਾਡਾ ਕੱਚਾ ਹੀ ਆ, ਤਾਂ ਉਹ ਬਾਬੇ ਖਵਾਜਾ ਪੀਰ ਤੇ ਛੱਡੀ ਆ ਡੋਰੀਆਂ ਬਾਬੇ ਸ਼ੇਖ ਫਰੀਦ ਮਹਾਰਾਜ ਸੱਚੇ ਪਾਤਸ਼ਾਹ। ਤੇ ਤੁਹਾਨੂੰ ਇੰਜਨ ਚੱਲਦਾ ਵੀ ਵਿਖਾ ਦਿੰਦੇ ਹਾਂ, ਕਿਉਂਕਿ ਇਹਦੇ ਥੋੜ੍ਹੀ ਆਵਾਜ਼ ਘੱਟ ਆਊਗੀ, ਤੇ ਆਪਾਂ ਤੁਹਾਨੂੰ ਇੰਜਨ ਵੀ ਦਿਖਾ ਦਿੰਦੇ ਹਾਂ ਵੀ, ਕਿਉਂਕਿ ਅਗਲਾ ਕਹਿੰਦਾ ਯਾਰ ਖਾਣੀ ਝੂਠ ਬੋਲਦਾ ਜਾਂ ਕਿਵੇਂ ਆ। ਤੇ ਆਪਾਂ ਇੰਜਨ ਦੇ ਉੱਤੇ ਜਾਣੀ ਆਪਦਾ ਇਹ ਸਿਸਟਮ ਚਲਾਇਆ, ਦੇਖੋ। ਤੇ ਆਪਣੇ ਜਿਹੜੇ ਤਿੰਨ ਇੰਚੀ ਥੱਲੋਂ ਫਿਲਟਰ ਸੀਗਾ ਤੇ ਤਿੰਨ ਇੰਚੀ ਦਾ ਪਾਣੀ ਦੱਸੋ ਵੀ ਕਿਵੇਂ ਠੀਕ ਆ। ਬਾਕੀ ਆਪਣਾ ਪਾਣੀ ਛੱਡਿਆ ਹੋਇਆ ਤੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਇਹ ਕੰਮ ਹੁੰਦਾ। ਤੇ ਦੱਸਿਓ ਕਿਵੇਂ ਜੀਰੀ ਠੀਕ ਖੜੀ ਆ, ਕਿਉਂਕਿ ਨਵਾਂ ਕੰਮ ਆ ਪਹਿਲੀ ਵਾਰ ਹਨਾ। ਤੇ ਬਾਕੀ ਬਾਈ ਆਪਣੀ ਇੱਕ ਬੇਨਤੀ ਆ ਵੀ ਆਪਾਂ ਇਹ ਕਹਿੰਦੇ ਵੀ ਮੈਂ ਸ਼ੁਰੂ ਤੋਂ ਵੀਡੀਓ 'ਚ ਇਹੀ ਕਹਿੰਦਾ ਆਇਆ ਵੀ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾਗਾ, ਨਾ ਮਾੜਾ ਚੰਗਾ ਬੋਲੋ, ਕਿਉਂਕਿ ਵਕਤ ਹੁੰਦਾ, ਵਕਤ ਐਸੀ ਚੀਜ਼ ਆ ਵੀ ਬੰਦੇ ਨੂੰ ਫਰਸ਼ ਤੋਂ ਅਰਸ਼ ਤੇ ਹੀ ਮਾਰਦਾ ਤੇ ਅਰਸ਼ ਤੋਂ ਫਰਸ਼ ਤੇ ਹੀ ਮਾਰਦਾ, ਇਹ ਤੁਹਾਨੂੰ ਪਤਾ ਹੀ ਆ। ਕਿਉਂਕਿ ਇੱਕ ਕਹਾਵਤ ਆ ਵੀ ਬੰਦਾ ਕਦੇ ਤਾਂ ਬੰਦਾ ਲੱਕੜਾਂ ਨੂੰ ਸਾੜਦਾ, ਕਦੇ ਲੱਕੜਾਂ ਬੰਦੇ ਨੂੰ ਸਾੜਦੀਆਂ। ਕਿਉਂਕਿ ਪੈਸੇ ਧੇਲੇ ਦਾ ਜੋ ਵੀ ਆਪਦਾ ਇਹ ਹੰਕਾਰ ਨਹੀਂ ਕਰਨਾ ਚਾਹੀਦਾ, ਮਾਣ ਨਹੀਂ ਕਰਨਾ ਚਾਹੀਦਾ। ਇੱਥੇ ਵੱਡੇ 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 ਰਾਜੇ ਆਏ ਆ, ਦੁਨੀਆ ਜਿੱਤ ਕੇ ਤੁਰ ਗਏ ਆ, ਹੈਂ, ਸਿਕੰਦਰ ਆ ਗਏ ਕਿੱਧਰੇ, ਤੇ ਇਹ ਪਰਮਾਤਮਾ ਦੇ ਤੇ ਇੱਕ ਧਰਤੀ ਮਾਂ ਦੇ ਸਿਰ ਤੇ ਸਾਰਾ ਸਿਸਟਮ ਚੱਲਦਾ। ਤੇ ਇਹਨੂੰ ਯਾਦ ਰੱਖੋ, ਖਵਾਜਾ ਪੀਰ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ ਤੇ ਬਾਕੀ ਸਾਰੇ ਕਿਸਾਨਾਂ ਦੀ ਚੜ੍ਹਦੀ ਕਲਾ, ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ। ਤੇ ਤੁਹਾਨੂੰ ਹੋਰ ਵੀ ਵੀਡੀਓ ਪਾਉਂਦੇ ਰਵਾਂਗੇ ਆਪਾਂ ਨਵੀਂ ਨਵੀਂ, ਜਿਵੇਂ ਜਿਸ ਤਰੀਕੇ ਨਾਲ ਆਪਾਂ ਕਰਾਂਗੇ ਮੈਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਪਹਿਲਾ ਕੰਮ ਆ, ਕਈ ਵਾਰੀ ਕੋਈ ਮੰਨ ਕੇ ਚੱਲੋ ਵੀ ਆਪਾਂ ਥੋੜ੍ਹਾ ਬਹੁਤਾ ਗਲਤ ਵੀ ਹੋ ਜਾਂਦਾ। ਕੋਈ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਕਿਸਾਨ ਆ ਜਾਂ ਕਿਵੇਂ ਆ। ਹਾਂ, ਕਿਸਾਨ ਦਾ ਪੁੱਤ ਹਾਂ, ਕਿਉਂਕਿ ਮੇਰੇ ਪਿਓ ਨੇ ਸਾਰੀ ਉਮਰ ਵਾਹੀ ਕੀਤੀ ਹੈ, ਫਿਰ ਉਦੋਂ ਗੁਰ ਤਾਂ ਲੈ ਹੀ ਜਾਂਦਾ ਮਾੜਾ ਮੋਟਾ। ਚਲੋ ਤੇ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਮਹਾਰਾਜ ਹੱਸਦੇ ਵਸਦੇ ਰਹੋ ਆਪਣੇ ਪਰਿਵਾਰਾਂ ਦੇ ਵਿੱਚ, ਤੁਹਾਡੇ ਪਰਿਵਾਰਾਂ ਦੀ ਲੰਮੀ ਉਮਰ ਕਰੇ ਪਰਮਾਤਮਾ ਸੱਚੇ ਪਾਤਸ਼ਾਹ, ਉਹਦੇ ਮੂਹਰੇ ਅਰਦਾਸ ਬੇਨਤੀ ਕਰ। ਤੇ ਬਾਕੀ ਤੁਹਾਨੂੰ ਵੀਡੀਓ ਪਾਇਆ ਕਰਾਂਗੇ ਬਾਈ ਖੇਤੀ ਲੈਵਲ ਤੇ ਸਾਰਾ ਕੁਝ ਠੀਕ ਆ। ਤੇ ਹੁਣ ਆਪਣਾ ਉਹ ਠੱਕ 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 ਚੱਲੀ ਜਾਂਦਾ, ਤੇ ਫਿਰ ਹੁਣ ਇਹ ਠੱਕ ਠੱਕ ਦੀ ਕਿਉਂਕਿ ਖੂਹ ਕੱਚਾ ਥੋੜ੍ਹਾ ਜਿਹਾ, ਇਹਦੀ ਵੀ ਗੌਰ ਕਰਨੀ ਪੈਂਦੀ ਆ। ਮੈਂ ਕਿਹਾ ਸਮਾਂ ਕੱਢ ਕੇ ਚਲੋ ਆਪਾਂ ਵੀਡੀਓ ਵੀਰਾਂ ਤੱਕ ਸਾਂਝੀ ਕਰ ਦਈਏ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਫਿਰ ਮਿਲਾਂਗੇ।